ਦੋਸਤੋ, ਲੋ ਜੀ, ਆਪਾਂ ਨੇ ਗੋਭੀ ਦੀ ਸਬਜ਼ੀ ਜੋ ਕਿ ਫਰਾਈ ਕਰਕੇ ਬਣਾ ਰਹੇ ਤੇ ਉਹ ਵੀ ਬਣਾ ਲਈ ਆ, ਤੇ ਆਪਣੇ ਲਵੇ ਮੋਮੋਸ ਤੇ ਤੋਂ ਦੋਸਤੋ ਮੋਮੋਸ ਵੀ ਫਰਾਈ ਹੋ ਰਹੇ ਨੇ। ਦੇਖੋ ਦੋਸਤੋ, ਜਿਹੜੀ ਮਰਜ਼ੀ ਡਿਸ਼ ਖਾ ਸਕਦਾ ਦੋਸਤੋ। ਦੇਖੋ ਜੀ, ਲਓ ਜੀ, ਮੋਮੋਸ ਫਰਾਈ ਹੋ ਰਹੇ ਹੈ। ਹੈਲੋ ਦੋਸਤੋ, ਲਓ ਜੀ, ਸਵੇਰ ਹੋ ਗਈ ਆ, ਉੱਠ ਗਏ ਆ ਆਪਾਂ। ਦੇਖੋ ਦੋਸਤੋ, ਇਹ ਲਓ ਜੀ, ਇਧਰੋਂ ਰਵੀਤਾ ਰਾਣੀ ਵੀ ਉੱਠ ਗਈ ਆ, ਭਾਂਡੇ ਭੁੰਡੇ ਮਾਂਜ ਤੇ ਸਾਰਾ ਕੰਮ ਨਿਬੇੜਦਾ ਇਹਨਾਂ ਨੇ। ਲੇਟ ਹੋ ਗਿਆ ਦੋਸਤੋ, ਮੈਂ ਲੁਧਿਆਣੇ ਜਾਣਾ ਸੀ, ਲੁਧਿਆਣੇ ਜਾਇਆ ਨਹੀਂ ਗਿਆ। ਤੇ ਇੱਧਰ ਦੇਖੋ, ਆਹ ਦੇਖੋ, ਨਹਾ ਕੇ ਰੋਣ ਲੱਗ ਗਿਆ। ਦੇਖੋ ਜੀ ਮਾਧਵ, ਦੇਖ ਲਓ ਦੋਸਤੋ। ਚਲੋ ਜੀ ਦੋਸਤੋ, ਮਿਲਦੇ ਹਾਂ ਆਪਾਂ ਵੀ ਨਹਾ ਧੋ ਕੇ ਤੁਹਾਨੂੰ, ਠੀਕ ਆ ਮਿੱਤਰੋ? ਆਪਾਂ ਵੀ ਨਹਾ ਕੇ ਮਿਲਦੇ ਹਾਂ ਫਿਰ ਤੁਹਾਨੂੰ, ਠੀਕ ਆ ਮਿੱਤਰੋ? ਹੈਲੋ ਦੋਸਤੋ, ਲੋ ਜੀ, ਨਹਾ ਧੋ ਕੇ ਰੈਡੀ ਸ਼ੈਡੀ ਹੋ ਗਏ ਆ। ਦੇਖੋ ਜੀ ਮਿੱਤਰੋ, ਸਾਰੇ ਰੈਡੀ ਸ਼ੈਡੀ ਹੋ ਗਏ ਆ ਤੇ ਰਵੀਤਾ ਰਾਣੀ ਦਾ ਨਹਾਈ ਵੀ ਨਹੀਂ ਹੈਗੀ, ਮਾਧਵ ਵੀ ਨਹਾ ਲਿਆ ਹੈ, ਰਵੀਤਾ ਰਾਣੀ ਦਾ ਹਜੇ ਨਹਾਈ ਨਹੀਂ ਹੈਗੀ ਦੋਸਤੋ। ਤੇ ਚਲੋ ਜੀ, ਨਹਾ ਧੋ ਕੇ ਰੈਡੀ ਸ਼ੈਡੀ ਹੋ ਗਏ, ਚਲੋ ਚੱਲਦੇ ਹਾਂ ਹੁਣ ਬਾਜ਼ਾਰ ਦੀ ਔਰ ਦੇਖਦੇ ਹਾਂ ਬਾਜ਼ਾਰ 'ਚ ਸਬਜ਼ੀ ਭਾਜੀ ਲੈ ਕੇ ਆਈਏ। ਕੀ ਲੈ ਕੇ ਆਣਾ ਸਬਜ਼ੀ ਭਾਜੀ ਹੈਂ? ਲਓ ਜੀ, ਲੈ ਕੇ ਆਨੇ ਆ ਅਸੀਂ, ਦੇਖਦੇ ਹਾਂ। ਉਹ ਲਓ ਜੀ, ਪੋਚਾ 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 ਲਾਇਆ ਹੋਇਆ, ਪੋਚਾ ਤੇ ਬਾਰਡਰ ਇੱਕ ਬਰਾਬਰ ਨੇ ਦੋਸਤੋ। ਦੇਖ ਲਓ, ਦੇਖ ਲਓ, ਘਰੇ ਪੋਚਾ ਤੇ ਉਹਤੇ ਬਾਰਡਰ ਤੇ ਕੋਈ ਲੰਘ ਨਹੀਂ ਸਕਦਾ, ਬਸ ਤੁਹਾਨੂੰ ਪਤਾ ਹੀ ਆ। ਤੇ ਚਲੋ ਮਿਲਦੇ ਆ ਫਿਰ ਥੋੜੀ ਦੇਰ ਚ, ਠੀਕ ਆ ਦੋਸਤੋ? ਲੈ ਕੇ ਆਨੇ ਆ ਸਬਜ਼ੀ ਭਾਜੀ, ਠੀਕ ਆ, ਬਾਜ਼ਾਰ ਤੋਂ। ਦੋਸਤੋ, ਲਓ ਜੀ, ਲੈ ਕੇ ਆਏ ਆ ਗੋਭੀ, ਜੋ ਕਿ ਰਵੀਤਾ ਰਾਣੀ ਦੀ ਹੈਗੀ ਆ ਫੇਵਰੇਟ, ਨੈਂਸੀ ਰਾਣੀ ਦੀ ਵੀ ਫੇਵਰੇਟ ਹੈ, ਸਾਰਿਆਂ ਦੀ ਫੇਵਰੇਟ ਹੈ ਗੋਭੀ। ਨੈਂਸੀ ਰਾਣੀ ਦਾ ਦੰਦ ਟੁੱਟ ਗਿਆ, ਰਾਤ ਮਾਰਿਆ ਘਸੁੰਨ ਇਹਦੀ ਮਾਂ ਨੇ, ਤੋੜਦਾ ਦੰਦ ਇਹਦਾ। ਤੇ ਚਲੋ ਜੀ ਮਿੱਤਰੋ, ਦੇਖੋ, ਹੋ ਗਈ ਤਿਆਰ?
क्या के लिए?
ਨਾਲੇ ਕਹਿੰਦੇ ਜਾਣਾ ਹੈ, ਉਹ ਠੀਕ ਕਰਵਾ ਕੇ ਲੈ ਕੇ ਆਣਾ। ਨੈਂਸੀ ਰਾਣੀ ਦਾ ਦੰਦ ਟੁੱਟ ਗਿਆ ਸੀ, ਇਹਦੇ ਕੰਨ ਤੇ ਮਾਰਿਆ ਮੈਨੇ, ਰਵੀਤਾ ਰਾਣੀ ਦੇ ਬਾਲੀਆਂ ਟੁੱਟ ਗਈਆਂ। ਦੇਖੋ, ਪੁੱਛ ਲੈ ਚਾਹੇ, ਟੁੱਟ ਗਈਆਂ ਬਾਲੀਆਂ ਤੇਰੀਆਂ? ਹੈਂ?
ਆਹੋ।
ਬਾਲੀਆਂ ਟੁੱਟ ਗਈਆਂ। ਕਿਉਂ ਐ ਐ? ਦੇਖ ਲੈ, ਕੰਨ ਤੇ ਲਾਇਆ, ਬਾਲੀ ਟੁੱਟ ਗਈ। ਚਲੋ ਜੀ ਮਿੱਤਰੋ, ਹੈਂ?
तुम यही नहीं करते जो कान पर लगता।
ਲੈ, ਮੈਂ ਤਾਂ ਹੋ ਰਹੀ ਹਾਂ, ਹੁਣ ਵੀ ਹੋ ਰਹੀ ਹਾਂ। ਲਓ ਜੀ ਦੋਸਤੋ, ਚਲੋ ਜੀ, ਮਿਲਦੇ ਆ ਫਿਰ, ਠੀਕ ਆ ਮਿੱਤਰੋ? ਲਓ ਜੀ ਦੋਸਤੋ, ਅਸੀਂ ਜਾ ਰਹੇ ਹਾਂ ਅਸੀਂ ਬਾਜ਼ਾਰ 'ਚ, ਜੋ ਕਿ ਮੇਰੇ ਤੋਂ ਕੰਨ ਤੇ ਲੱਗਿਆ ਸੀ ਰਵੀਤਾ ਰਾਣੀ ਦੇ ਤੇ ਉਹਦਾ ਟੁੱਟ ਗਿਆ ਸੀ ਕੰਨ ਦਾ, ਉਹ ਕੀ ਕਹਿੰਦੇ ਨੇ, ਤੇ ਨੈਂਸੀ ਦੇ ਲੱਗਿਆ ਸੀ ਜਾੜ ਤੇ, ਉਹਦੀ ਜਾੜ ਟੁੱਟ ਗਈ ਤੇ
मेरे कुछ नहीं लगा, मेरा कुछ नहीं टूटा।
ਇਹ ਬਚ ਇਹਦੀ ਬਚਤ ਰਹਿ ਗਈ, ਅੱਜ ਬਚ ਗਈ ਇਹ। ਇਹਨੇ ਛੁੱਟੀਆਂ ਇੰਜੋਏ ਇਹਨਾਂ ਦਾ ਹੋ ਗਿਆ ਸੀ ਅੱਜ। ਦੇਖੋ ਜੀ, ਪਾਰੋ ਰਾਣੀ ਕੱਟ ਰਹੀ ਆ ਗਾਜਰਾਂ, ਜੋ ਕਿ ਰੋਜ਼ ਦਾ ਕੰਮ ਆ ਗਾਜਰਾਂ ਵੱਢਣ ਦਾ, ਤੇ ਨਾਲੇ ਗੋਭੀ ਆ, ਨਾਲੇ ਪਏ ਨੇ ਸਾਡੇ ਮਸਮੀਆਂ, ਤੇ ਪੀਵਾਂਗੇ ਜੂਸ। ਲਓ ਜੀ, ਫਿਰ ਕੱਢਾਂਗੇ ਜਲੂਸ, ਠੀਕ ਆ ਦੋਸਤੋ? ਤੇ ਪੀ ਕੇ ਜੂਸ ਕੱਢਾਂਗੇ ਜਲੂਸ। ਦੇਖੋ ਦੋਸਤੋ, ਦੇਖ ਲਓ, ਸ- ਛੁੱਟੀਆਂ ਵੀ ਨੇ ਤਾਂ ਵੀ ਨਹੀਂ ਨਹਾਉਂਦੇ ਹੈਗੇ, ਦੇਖ ਲਓ ਇਹ।
ਲਓ ਜੀ, ਨੈਂਸੀ ਨਹਾ ਰਹੀ ਆ ਤੇ ਮਿਆਂਕਣਾ ਵੀ ਉਹ ਦੇਖੋ ਖੇਡ ਰਿਹਾ ਨਾਨੀ ਲਵੇ। ਤੇ ਚਲੋ ਜੀ, ਦੇਖੋ ਜੀ, ਸਾਡੇ ਲਵੇ ਮੋਬਾਈਲਾਂ ਦੀ ਲੱਗੀ ਹੋਈ ਆ ਸੇਲ, ਲੈ ਲਓ ਜੀ। ਦੇਖੋ ਜੀ, ਮੋਬਾਈਲ ਏ ਮੋਬਾਈਲ, ਲੈ ਜਾਓ, ਸਸਤੇ ਤੋਂ ਸਸਤਾ, ਮਹਿੰਗੇ ਤੋਂ ਮਹਿੰਗਾ। ਲਓ ਜੀ ਦੋਸਤੋ, ਲੈ ਜਾਓ ਸੇਲ ਦੀ ਸੇਲ। ਲਓ ਜੀ ਦੋਸਤੋ, ਚੱਲਦੇ ਆ ਹੁਣ ਰਵੀਤਾ ਰਾਣੀ ਦਾ। ਆ ਦੇਖ ਲਓ, ਇਹਦੇ ਕੰਨ ਤੇ ਲੱਗਿਆ ਸੀ, ਦੇਖੋ ਜੀ, ਇਹਦੇ ਕੰਨ ਦੀ ਬਾਲੀ ਟੁੱਟ ਗਈ। ਚਲੋ ਜੀ, ਹੁਣ ਠੀਕ ਕਰਾ ਕੇ ਲੈ ਕੇ ਆਉਂਦੇ ਆ। ਠੀਕ ਆ ਦੋਸਤੋ, ਚਲੋ ਜੀ, ਸਾਡੇ ਨਾਲ ਬਣੇ ਰਹੋ ਤੁਸੀਂ। ਠੀਕ ਆ ਮਿੱਤਰੋ।
मेरी जुत्ती कहाँ? जुत्ती पहनूंगी, नया सूट पहना।
ਓਏ ਹੋਏ, ਨਿਆ ਸੂਟ ਪਾਇਆ ਓਏ।
हम्म।
ਓਏ ਹੋਏ ਹੋਏ ਹੋਏ, ਫੇਰ ਜਦ ਕਿਤੇ ਜਾਣਾ ਹੋਊਗਾ ਇਹਨੇ ਨਾ, ਫਿਰ ਇਹਨਾਂ ਲਵੇ ਸੂਟ ਮੁੱਕ ਜਾਂਦੇ ਨੇ। ਫੇਰ ਇਹ ਬਸ ਐਂ ਕਹਿੰਦਾ ਮੇਰੇ ਲਈ ਤਾਂ ਹੈ ਹੀ ਨਹੀਂ ਕੁਛ, ਹੈ ਹੀ ਨਹੀਂ ਕੁਛ ਮੇਰੇ ਲਵੇ ਤਾਂ।
वो तो है ही नहीं यहाँ से। जुत्तियां मैं खोई जा।
ਚਲੋ ਦੋਸਤੋ, ਕੋਈ ਗੱਲ ਨਹੀਂ, ਇਹਦਾ ਹਰ ਘਰ ਕੀ ਦੁੱਖ ਭਰੀ ਕਹਾਣੀ ਹੈ।
ये
ਚਲੋ ਜੀ, ਮਿਲਤੇ हैं फिर थोड़ी देर में। ਚਲੋ ਦੋਸਤੋ, ਲਓ ਜੀ, ਆ ਗਏ ਅਸੀਂ ਤੇ ਲੈ ਕੇ ਆਏ ਆ ਹੁਣ ਇਹ ਬਣਵਾ ਕੇ ਲੈ ਕੇ ਆਈ ਆ, ਉਹ ਕੰਨਾਂ ਦੇ ਸੈੱਟ ਕਰਵਾ ਕੇ ਲੈ ਕੇ ਆਈ ਆ ਦੋਸਤੋ। ਤੇ ਹਜੇ ਤੱਕ ਇਹਨਾਂ ਤੋਂ ਅਸੀਂ ਨਹੀਂ ਜੀਰਿਆ ਗਿਆ ਅਸੀਂ ਤਾਂ। ਚਲੋ ਜੀ ਦੋਸਤੋ, ਕੋਈ ਨਹੀਂ। ਦੇਖੋ ਜੀ, ਕਿੰਨਾ ਕਬਾੜਾ ਬਣਾਤਾ। ਲਓ ਜੀ ਦੋਸਤੋ, ਅਸੀਂ ਸਮਾਨ ਲੈਣ ਗਏ ਤੇ ਸੋਨੇ ਦਾ ਸਮਾਨ ਲੈਣ ਗਏ ਤੇ ਅਸੀਂ YouTube ਦੀ YouTube ਦੀ ਪੇਮੈਂਟ ਆਉਂਦੀ ਆ ਸਾਡੀ, ਅਸੀਂ ਫਿਰ ਅਸੀਂ ਪੈਸੇ ਅਸੀਂ ਜੋੜਦੇ ਹਾਂ ਅਸੀਂ ਫਿਰ।
ओ लेने गए थे। घंटे सही करा के लाए, मुड़ी हुई थी।
ਲਓ ਜੀ ਦੋਸਤੋ, ਤੇ ਦੇਖੋ ਜੀ, ਆਹ ਦੇਖੋ ਆਹ ਰਿੰਗ ਲੈ ਕੇ ਆਏ ਆ, ਦੇਖੋ, ਤੇ ਆਹ ਲੈ ਕੇ ਆਏ ਆ। YouTube ਦੀ ਪੇਮੈਂਟ ਆਈ ਤੀ, ਲੱਖਾਂ ਰੁਪਏ ਆਉਂਦੀ ਹੈ ਸਾਡੀ ਜੇ ਪੇਮੈਂਟ, ਤੇ ਅਸੀਂ ਕੁਛ ਜੋੜਨਾ ਪੈਂਦਾ, ਤੁਹਾਨੂੰ ਪਤਾ ਤਾਂ ਸਹੀ ਆ। ਅਸੀਂ ਕੰਮ ਕਰਦੇ ਆ ਕੰਮ।
झूठ बोल रहे गाइस, झूठ, सरासर झूठ।
ਲਓ ਜੀ, ਕੰਮ ਕਰਨਾ ਪੈਂਦਾ, ਵੀਡੀਓ ਬਣਾਉਣੀਆਂ ਪੈਂਦੀਆਂ ਨੇ, ਫਿਰ ਜਾ ਕੇ ਕਿਤੇ ਕੰਮ ਹੁੰਦੇ ਨੇ।
पड़ोसियों को शक ना लग जाएगा, सच्ची एक लाख रुपए बांट रहे।
ਦੇਖੋ, ਲਓ ਜੀ ਦੋਸਤੋ, ਚਲੋ ਜੀ, ਕੋਈ ਗੱਲ ਨਹੀਂ। ਦੇਖੋ ਜੀ, YouTube ਦੀ ਮਿਹਨਤ ਆ।
पता नहीं तो एक ही है और है भी नहीं।
ਤੇ ਲਓ ਜੀ ਮਿੱਤਰੋ, ਮਿਲਦੇ ਆ ਫਿਰ ਆਪਾਂ ਥੋੜੀ ਦੇਰ 'ਚ। ਠੀਕ ਆ ਮਿੱਤਰੋ। ਲਓ ਦੋਸਤੋ, ਲਓ ਜੀ, ਬਣਾ ਰਿਹਾ ਮੈਂ ਹੁਣ, ਕੀ ਕਹਿੰਦੇ ਹੁੰਦੇ ਨੇ ਇਹਨੂੰ, ਫਰਾਈ ਕਰਕੇ ਗੋਭੀ। ਦੋਸਤੋ ਦੇਖੋ ਜੀ, ਗੋਭੀ ਫਰਾਈ ਕਰ ਰਹੇ ਹਾਂ ਆਪਾਂ। ਦੇਖ ਲਓ ਦੋਸਤੋ, ਗੋਭੀ ਫਰਾਈ, ਵਾਓ। ਦੇਖੋ ਜੀ, ਇੱਕ ਵਾਰ ਤਾਂ ਕਰ ਲਈ ਆਪਾਂ ਨੇ, ਇੱਕ ਵਾਰ ਹੋਰ ਹੋ ਰਹੀ ਆ। ਤੇ ਲਓ ਜੀ ਮਿੱਤਰੋ, ਕਰਕੇ ਮਿਲਦੇ ਆ ਫਿਰ। ਆਪਾਂ ਬਣਾ ਰਹੇ ਆ ਸਬਜ਼ੀ, ਓਕੇ ਦੀ ਰਿਪੋਰਟ ਬਣੂਗੀ ਸਬਜ਼ੀ ਦੋਸਤੋ। ਤੇ ਚਲੋ ਜੀ, ਮੇਰੇ ਨਾਲ ਬਣੇ ਰਹੋ, ਮੈਂ ਗੋਭੀ ਦੀ ਸਬਜ਼ੀ ਬਣਾ ਕੇ ਤੁਹਾਨੂੰ ਖਵਾਵਾਂਗੇ। ਠੀਕ ਆ ਮਿੱਤਰੋ, ਤੇ ਬਣੇ ਰਹੀ ਆ ਹਜੇ ਤਾਂ। ਲੋ ਦੋਸਤੋ, ਲਓ ਜੀ, ਆਪਾਂ ਨੇ ਗੋਭੀ ਦੀ ਸਬਜ਼ੀ ਜੋ ਕਿ ਫਰਾਈ ਕਰਕੇ ਬਣਾ ਰਹੇ ਤੇ ਉਹ ਵੀ ਬਣਾ ਲਈ ਆ। ਤੇ ਆਪਣੇ ਲਵੇ ਮੋਮੋਸ ਤੇ ਤੋਂ ਦੋਸਤੋ ਮੋਮੋਸ ਵੀ ਫਰਾਈ ਹੋ ਰਹੇ ਨੇ। ਦੇਖੋ ਦੋਸਤੋ, ਜਿਹੜੀ ਮਰਜ਼ੀ ਡਿਸ਼ ਖਾ ਸਕਦਾ ਦੋਸਤੋ। ਦੇਖੋ ਜੀ, ਲਓ ਜੀ, ਮੋਮੋਸ ਫਰਾਈ ਹੋ ਰਹੇ हैं और ਬਹੁਤ ਟੇਸਟੀ ਟੇਸਟੀ।
कितना रिश्ता निकला देख।
ਓਏ ਹਾਏ, ਮੋਮੋਸ ਫਰਾਈ ਹੋ ਰਹੇ ਹੈ, ਗੋਭੀ ਦੀ ਸਬਜ਼ੀ ਹੈ ਪੂਰੀ ਐਨ। ਸਾਡੇ ਲਵੇ ਕੜੀ ਵੀ ਪਈ ਹੈ ਦੋਸਤੋ, ਸਬਜ਼ੀ ਸਾਰਾ ਸਾਨੂੰ ਸਮਾਨ ਪਿਆ ਮਿੱਤਰੋ। ਲਓ ਜੀ, ਦੇਖੋ ਜੀ, ਨੈਂਸੀ ਵੀ ਆ ਗਈ ਆ ਭਾਈ। ਲਓ ਜੀ, ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ। ਠੀਕ ਆ ਦੋਸਤੋ, ਹਾਏ ਹਾਏ ਹਾਏ, ਚਲੋ ਮਿਲਦੇ ਆ ਫਿਰ। ਠੀਕ ਆ ਮਿੱਤਰੋ।
तेज है।
ਹੈਲੋ ਦੋਸਤੋ, ਲਓ ਜੀ ਸਬਜ਼ੀ ਵਗੈਰਾ ਸਾਰਾ ਕੁਝ ਬਣਾ ਲਿਆ ਤੇ ਲੈ ਕੇ ਆਏ ਮੋਮੋਜ਼।
सब्जी तुम्हारी खा।
ਦੇਖੋ ਜੀ, ਕ੍ਰਿਸਪੀ ਕਰੰਚੀ, ਪੂਰੇ ਕਰੰਚੀ ਮੋਮੋਜ਼ ਨੇ ਦੋਸਤੋ।
एक कुर्सी तो दे दो।
ਆਏ ਹਾਏ ਹਾਏ ਹਾਏ। ਲਓ ਜੀ, ਦੁਪਹਿਰ ਦੇ ਬਾਰਾਂ ਵੱਜ ਰਹੇ ਨੇ ਇੱਕ, ਤੇ ਬਣਾਏ ਨੇ ਅਸੀਂ ਮੋਮੋਜ਼।
रोटी छोड़ के मोमोज खाओगे।
ਮੋਮੋਜ਼, ਆਏ ਹਾਏ ਹਾਏ ਹਾਏ, ਕਿਉਂਕਿ ਬਣਾਈ ਆਪਾਂ ਨੇ ਦੋਸਤੋ। ਚਲੋ ਜੀ, ਮਿਲਦੇ ਆ ਫਿਰ ਆਪਾਂ ਥੋੜੀ ਦੇਰ ਚ, ਮੋਮੋਜ਼ ਖਾ ਲਈਏ।
हाय हाय हाय।
ਆਏ ਹਾਏ ਹਾਏ ਹਾਏ। ਹੈਲੋ ਦੋਸਤੋ, ਲਓ ਜੀ ਆ ਗਏ ਘਰੇ। ਲਓ ਜੀ ਦੇਖੋ ਜੀ, ਦੁਪਹਿਰ ਦੇ ਵੀ ਰੋਟੀਆਂ ਛਕੀਆਂ ਨੇ, ਹੁਣ ਵੀ ਸਾਰਾ ਦਿਨ ਸਾਡੇ ਦਾ ਲੰਗਰ ਪਾਣੀ ਚੱਲੀ ਜਾਂਦਾ ਦੋਸਤੋ। ਲੈ ਬਾਈ, ਗਾਜਰ ਦਾ ਹਲਵਾ ਬਣਾਇਆ, ਦੇਖਾਂ। ਲਓ ਜੀ, ਗਾਜਰ ਦਾ ਹਲਵਾ ਬਣਾਇਆ। ਇਹ ਸਾਡੇ ਦਾ ਇਹ ਚੱਲੀ ਜਾਂਦਾ, ਕਦੇ ਗਾਜਰ ਦਾ ਹਲਵਾ, ਕਦੇ ਕਾਸੇ ਦਾ ਹਲਵਾ। ਲਓ ਜੀ ਦੋਸਤੋ, ਗਾਜਰ ਦਾ ਹਲਵਾ ਦੇਖੋ ਦੋਸਤੋ, ਥੋੜਾ ਜਿਹਾ ਬਣਾਇਆ ਹੈ ਕਿਉਂਕਿ ਗਾਜਰਾਂ ਸਾਡੇ ਬਥੇਰੀਆਂ ਪਈਆਂ ਨੇ, ਵੈਸੇ ਅਸੀਂ ਬਣਾਇਆ ਥੋੜਾ ਜਿਹਾ ਹੀ ਆ। ਚਲੋ ਦੋਸਤੋ, ਇੱਧਰ ਲੰਗਰ ਪਾਣੀ ਦੇਖੋ ਜੀ, ਸਾਰਾ ਦਿਨ ਲੰਗਰ ਪਾਣੀ, ਸਾਰਾ ਦਿਨ ਲੰਗਰ ਪਾਣੀ। ਦੇਖੋ ਦੋਸਤੋ, ਆਹ ਦੇਖੋ, ਸਾਰਾ ਦਿਨ ਲੰਗਰ।
कहाँ?
ਆ ਮੈਂ ਅੰਗਲ ਆਣਾ ਓਏ, ਸਾਰਾ ਸਾਰਾ ਦਿਨ।
किधर? अभी तो खा रही हूँ, सुबह खिचड़ी खाई थी, कल पूरा दिन कुछ नहीं खाया।
ਲੈ ਬਸ ਐਂ ਕਹਿੰਦੇ ਹੁੰਦੇ ਨੇ ਸਾਰੇ।
आई क्या पेट खराब है मेरा, पेट में दर्द है, पेट में दर्द है।
ਲੈ ਪੇਟ ਖਰਾਬ ਆ, ਫਿਰ ਰੋਟੀ ਕੌਣ ਖਾਂਦਾ ਹੁੰਦਾ ਬਾਈ? ਲਓ ਜੀ ਦੋਸਤੋ, ਦੇਖੋ ਜੀ, ਕੁਛ ਮਰਜ਼ੀ ਦਰਦ ਹੋਵੇ ਪਰ ਖਾਣਾ ਜ਼ਰੂਰੀ ਹੈ। ਚਲੋ ਦੋਸਤੋ, ਇਹਦਾ ਰੋਜ਼ ਦਾ ਹੀ ਕੰਮ ਆ। ਤੇ ਹਰਿਆਲੀ ਦੇਖੋ, ਸਾਡੇ ਬੂਟੇ ਹੋ ਰਹੇ ਨੇ ਦਿਨ ਤੋਂ ਦਿਨ ਵੱਡੇ ਵੱਡੇ ਹੋ ਰਹੇ ਨੇ ਫੁੱਲ ਵੀ।
मंगू को देखा, सारे बेड पे नाच रहा।
ਤੇ ਲਓ ਜੀ ਦੇਖੋ ਜੀ ਦੋਸਤੋ,
<laughs> मेरे मेरी प्लेट में आ गया था।
ਓਏ ਓਏ ਓਏ, ਰੋਲਾ ਪਾਈ ਜਾਂਦਾ ਮਿਆਂਗਣਾ ਨੇ ਹੈਂ। ਲਓ ਜੀ ਦੋਸਤੋ, ਮਿਲਦੇ ਆ ਫਿਰ ਥੋੜੀ ਦੇਰ ਚ, ਠੀਕ ਆ।
ओके।
ਹੈਲੋ ਦੋਸਤੋ, ਲਓ ਜੀ ਅਸੀਂ ਜਾ ਰਹੇ ਹਾਂ ਹੁਣ ਪਟਿਆਲੇ, ਜੋ ਕਿ ਆਪਣੇ ਯਾਰ ਦੋਸਤ ਦਾ ਪਤਾ ਲੈਣ ਜਾ ਰਹੇ ਹਾਂ ਦੋਸਤੋ, ਰਜਿੰਦਰਾ ਹਸਪੀਟਲ 'ਚ, ਜੋ ਕਿ ਥੋੜਾ ਜਿਹਾ ਇੰਜਰੀ ਲੱਗੀਆਂ ਨੇ ਉਹਦੇ ਥੋੜੀ ਜਿਹੀਆਂ। ਤੇ ਲਓ ਜੀ, ਮੈਂ ਤੇ ਪ੍ਰਕਾਸ਼ ਬਾਬਾ ਜਾ ਰਹੇ ਹਾਂ ਦੋਨੇ ਦੋਸਤੋ। ਤੇ ਲਓ ਜੀ, ਮਿਲਦੇ ਹਾਂ ਫਿਰ ਪਹੁੰਚ ਕੇ, ਕਿਉਂਕਿ ਡਰਾਈਵਿੰਗ ਕਰ ਰਹੇ ਹਾਂ ਆਪਾਂ। ਤੇ ਠੀਕ ਆ ਮਿੱਤਰੋ। ਹੈਲੋ ਦੋਸਤੋ, ਲਓ ਜੀ ਅਸੀਂ ਪਹੁੰਚ ਗਏ ਪਟਿਆਲੇ। ਦੇਖੋ ਜੀ, ਪਟਿਆਲੇ ਦਾ ਸ਼ਹਿਰ ਆ ਦੇਖੋ ਜੀ। ਤੇ ਉਰੇ ਰਾਤ ਹੋ ਗਈ ਹੈ ਸਾਨੂੰ, ਚਲੋ ਕੋਈ ਨਹੀਂ, ਵੱਜ ਗਏ ਨੇ ਮੇਰੇ ਹਿਸਾਬ ਨਾਲ ਸੱਤ ਵੱਜ ਗਏ ਨੇ ਦੋਸਤੋ। ਤੇ ਲਓ ਜੀ, ਮਿਲਦੇ ਆ ਆਪਣੇ ਯਾਰ ਦੋਸਤ ਰਾਮ ਮਿੱਤਰ ਨੂੰ, ਤੇ ਮਿਲ ਕੇ ਫਿਰ ਤੇ ਚੱਲਾਂਗੇ ਫਿਰ, ਠੀਕ ਆ ਫਿਰ। ਤੇ ਜੋ ਵੀ ਹੈਗਾ ਇਹ ਉਹ ਤੁਹਾਨੂੰ ਦਿਖਾ ਦਿੰਦੇ ਆ। ਹਜੇ ਪਹੁੰਚਿਆ ਅਸੀਂ, ਗੱਡੀ ਅਸੀਂ ਨੇ ਲਾਤੀ ਹੈ ਪਾਰਕਿੰਗ 'ਚ ਤੇ ਅਸੀਂ ਜਾ ਰਹੇ ਹਾਂ ਹੁਣ, ਠੀਕ ਆ ਮਿੱਤਰੋ। ਮਿੱਤਰੋ ਲਓ ਜੀ ਦੋਸਤੋ, ਅਸੀਂ ਪਹੁੰਚ ਗਏ ਐਮਰਜੈਂਸੀ ਤੇ ਉਧਰ ਲਾਈਟ ਨਹੀਂ ਸੀ, ਤਾਂ ਕਰਕੇ ਲਾਈਟ ਬਾਲ ਕੇ ਹੁਣ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅਸੀਂ ਪਹੁੰਚ ਗਏ ਹਾਂ ਤੇ ਐਮਰਜੈਂਸੀ ਆ ਗਏ ਹਾਂ ਅਸੀਂ, ਦੇਖੋ ਦੋਸਤੋ। ਤੇ ਸਾਡੇ ਮਿੱਤਰ ਗਏ ਹੋਏ ਨੇ ਉਧਰਲੀ ਸਾਈਡ, ਟੈਸਟ ਕਰਾਉਣ ਗਏ ਹੋਏ ਨੇ, ਸਾਨੂੰ ਮਿਲਦੇ ਨੇ, ਮਿਲਣਗੇ ਜਿਵੇਂ ਵੀ ਹੈ, ਜੋ ਵੀ ਜਾਣਕਾਰੀ ਹੈ ਸਾਡੇ ਮਿੱਤਰ ਹੀ ਤੁਹਾਨੂੰ ਦਵਾਂਗੇ, ਤੇ ਸਾਡੇ ਨਾਲ ਬਣੇ ਰਹੋ ਤੁਸੀਂ, ਠੀਕ ਆ ਦੋਸਤੋ। ਠੀਕ ਦੋਸਤੋ।
ਹੈਲੋ ਦੋਸਤੋ, ਲੋ ਜੀ ਅਸੀਂ ਆ ਗਏ ਆ। ਦੇਖੋ ਜੀ, ਅਸੀਂ ਹੁਣੇ ਆਏ ਆ ਪਟਿਆਲੇ ਤੋਂ, ਜੋ ਕਿ ਆਪਣੇ ਯਾਰ ਦੋਸਤ ਦੀ ਦੇਖਣ ਗਏ ਤੇ ਉਹ ਤਬੀਅਤ ਠੀਕ ਆ, ਚਲੋ ਪਹਿਲਾਂ ਨਾਲੋਂ ਆਰਾਮ ਆ, ਤੇ ਆ ਗਏ ਅਸੀਂ ਦੇਖੋ ਜੀ। ਤੇ ਲੋ ਜੀ, ਹੁਣੇ ਖੜਾਈ ਲਿਆ ਕੇ ਆਪਾਂ ਨੇ ਗੱਡੀ ਆਪਣੀ, ਤੇ ਹੁਣ ਬਾਬਾ ਜਾ ਰਿਹਾ ਏ ਤੇ ਮਿਲਦੇ ਆ ਫਿਰ ਆਪਾਂ। ਤੇ ਕੜੀ ਬਣਾਈ ਆ ਕੜੀ, ਲਓ ਜੀ ਕੜੀ ਪਾ ਕੇ ਦੇ ਦਿਓ ਫਟਾਫਟ। ਤੇ ਲਓ ਜੀ ਮਿਆਂ ਕਨਾਣੇ ਨੂੰ ਵੀ ਦੇਖੋ ਦੋਸਤੋ, ਮਿਆਂ ਕਨਾਣੇ ਨੂੰ ਲਓ ਜੀ ਤਰਬੂਜ ਖਾਣਾ ਮਿਆਂ ਕਨਾਣੇ ਨੇ। ਲਓ ਜੀ ਡੱਬੇ 'ਚ ਪਾ ਕੇ ਦੇ ਦਿਓ ਕੜੀ, ਲਿਫਾਫੇ 'ਚ ਪੈਕ ਕਰਕੇ ਦੇ ਦਿਓ। ਲਓ ਜੀ ਤੇ ਚਲੋ ਜੀ ਚੱਲਦੇ ਆਂ ਫਿਰ, ਅਹ ਮਿਲਦੇ ਆਂ ਫਿਰ ਥੋੜੀ ਦੇਰ 'ਚ, ਠੀਕ ਆ ਦੋਸਤੋ। ਆ ਦੇ ਦਈਏ ਆਪਾਂ ਮਿੱਤਰੋ, ਮਿਲਦੇ ਆਂ ਫਿਰ ਆਪਾਂ ਥੋੜੀ ਦੇਰ।